ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਆਪਣਾ ਫੇਰ ਸ਼ੁਰੂ ਹੋ ਗਿਆ। ਧਾਰਾਂ ਧੂਰਾਂ ਕੱਢ ਕੇ ਹੁਣ ਹੋ ਗਏ ਵਿਹਲੇ ਤੇ ਪੱਠੇ ਪੁੱਠੇ ਪਾ ਤੇ ਡੰਗਰਾਂ ਨੂੰ। ਬਾਬਾ ਨਾਨਕ ਕਿਰਪਾ ਕਰੇ ਹੁਣ ਤੇ ਵਿਹਲੇ ਫਸਲਵਾੜੀ ਦਾ ਕੰਮ ਕਰਦੇ ਆ। ਸਾਰੇ ਹੁਣ ਬੈਠੇ ਆਪਣੇ ਮੀਟਿੰਗ ਹਾਲ 'ਚ। ਹਾਲ ਚੱਲਣ ਡਿਆ ਵਾ ਠੋਲੇ ਭਾਜੀ ਨੀ। ਹੂੰ ਤੂੰ ਕਰਦਾ ਓਏ? ਹੁਣ ਆਪਾਂ ਪਹੁੰਚ ਚੱਲੇ ਆਪਣੇ ਸ਼ੈੱਡ ਦੇ ਵਿੱਚ। ਦਿਨ ਕੋਰਾ ਹੁਣ ਮਾੜਾ ਮਾੜਾ ਪੈਂਦਾ ਵਾ ਤੇ ਪੂਰੇ ਹੱਥ ਪੈਰ ਠਰਦੇ ਆ। ਕਿੱਡੀ ਵਧੀਆ ਦਿਨ ਦੀ ਸ਼ੁਰੂਆਤ ਹੋਈ, ਕਿੱਡਾ ਸੋਹਣਾ ਐ ਮੱਠੀ ਮੱਠੀ ਧੁੱਪ ਤਰੇਲ ਪਈ ਆ ਕਣਕ ਤੇ। ਸ਼ੈੱਡ ਦੇ ਵਿੱਚ ਪਹੁੰਚ ਚੱਲੇ ਵਾਹਿਗੁਰੂ ਦਾ ਨਾਂ ਲੈ ਕੇ ਬੰਦੇ ਆਪਣੇ। ਹਾਂ ਪੀਲੀ ਪੁੱਤ ਚਾਹ ਓਏ। ਕੀ ਕੀ ਆ ਬੜੀਆਂ ਕਰਦਾ ਨੇ। ਕੱਲ ਇੱਕ ਬੰਦੇ ਦੇ ਦੰਦੀ ਵੱਢਤੀ, ਹੁਣ ਇਹਨੂੰ ਬੰਨ ਕੇ ਰੱਖਣਾ ਪੈਣਾ। ਆਸਣੇ ਦਾ ਲਾਤਾ ਆਪਾਂ। ਓਏ ਇਹਨੂੰ ਖੁੱਲੀ ਛੱਡਾਂਗੇ, ਸ਼ਾਂਤ ਸੁਭਾਅ ਦੀ। ਚਲੋ ਚਲੋ ਮੇਰੇ ਪੁੱਤ, ਮਾਰ ਲੋ ਲਾ। ਕਿੱਥੇ ਸੌਰਵ ਨੂੰ ਫੋਨ ਲਾ ਦਿਆ ਕਰਾਂ ਓਏ। ਚਲੋ ਮਾਰੋ ਫਿਰ ਹੱਲਾ, ਕੋਈ ਨਹੀਂ ਲਾਇਆ, ਛੇਤੀ ਮੁੜੀ ਹੋਣਾ। ਉਹ ਤੇਲ ਵੇਖ ਲਈ ਮਨੀਸ਼ਾ, ਤੇਲ ਇਹਦੇ ਚ ਥੋੜਾ ਹੀ, ਜਾ ਕੇ ਘਰੋਂ ਪਾ ਲਾਂਗੇ। ਨਹੀਂ ਤੇ ਇੱਕ ਅਗਲੇ ਟਾਇਰ ਦੇ ਵਿੱਚ ਹਵਾ ਭਰਾ ਲਿਆਈ ਬਈ ਨਰਵੈਲ ਤੋਂ ਜੇ ਖੁੱਲੀ ਇਹਦੀ। ਅੱਜ ਆਪਾਂ ਗੱਲਾਂ ਕਰਦੇ ਆਂ ਵੀ ਜ਼ਿੰਦਗੀ ਦੇ ਵਿੱਚ ਚੰਗਾ ਇਨਸਾਨ ਜਿਹੜਾ ਬਣਾਉਣਾ ਵਾ ਨਾ, ਉਹ ਸਭ ਤੋਂ ਵੱਡੀ ਜਿਹੜੀ ਦਾਤ ਆ ਉਹ ਮਾਂ ਪਿਓ ਦੀ ਆ। ਮੈਨੂੰ ਇੰਨਾ ਚੇਤਾ ਵੀ ਜਦੋਂ ਮੈਂ ਛੋਟਾ ਜਿਹਾ ਸੀ ਨਾ, ਤਾਂ ਮੈਂ ਆਪਦੇ ਵੱਡੇ ਭਰਾ ਨਾਲ ਲੜਿਆ ਅਤੇ ਡੈਡੀ ਮੇਰੇ ਨੇ ਉਹਨੂੰ ਨਹੀਂ ਕੁੱਟਿਆ ਅਤੇ ਮੈਨੂੰ ਕੁੱਟਿਆ ਬੜੇ ਜ਼ੋਰ ਨਾਲ। ਅਤੇ ਉਹਨੇ ਇਹੋ ਦੱਸਿਆ ਵੀ ਜੋ ਆਪਦੇ ਤੋਂ ਵੱਡਾ ਨਾ, ਉਹਨੂੰ ਕਦੀ ਵੀ ਜ਼ਿੰਦਗੀ ਦੇ ਵਿੱਚ ਗਾੜੀਓਂ ਬੋਲਣਾ ਨਹੀਂ, ਉਹਨੂੰ ਮਾੜਾ ਚੰਗਾ ਨਹੀਂ ਆਖਣਾ। ਜੇ ਤੁਹਾਨੂੰ ਵੱਡੇ ਨੇ ਕੋਈ ਆਖ ਵੀ ਦਿੱਤਾ, ਚੁੱਪ ਕਰਕੇ ਜਰ ਕੇ ਆ ਜਾਣਾ। ਅਤੇ ਮੈਨੂੰ ਉਹਨੇ ਛਿੱਤਰ ਵੀ ਫੇਰੇ। ਉਹ ਗੱਲ ਦਾ ਜਿਹੜਾ ਨਾ ਮਕਸਦ ਅੱਜ ਪਤਾ ਲੱਗਦਾ, ਜੋ ਆਪਾਂ ਬੱਚਿਆਂ ਨੂੰ ਸਿਖਾਉਂਦੇ ਹਾਂ, ਬੱਚੇ ਜੋ ਮਾਂ ਪਿਓ ਤੋਂ ਸਿੱਖਦੇ ਆ। ਆਪਣਾ ਜਿਹੜਾ ਸਭ ਤੋਂ ਵੱਡਾ ਗੁਰੂ ਮੇਰਾ ਅਤੇ ਮੇਰਾ ਮਾਂ ਪਿਓ ਆ, ਜਿਨ੍ਹਾਂ ਨੇ ਆਪਾਂ ਨੂੰ ਚੰਗੇ ਮਾੜੇ ਰਾਹ ਬਾਰੇ ਦੱਸਿਆ।
ਮੈਂ ਇੱਕ ਛੋਟਾ ਜਿਹਾ ਸੀ ਤੇ ਮੈਂ ਇੱਕ ਦਿਨ ਨਿੱਕੇ ਹੁੰਦਿਆਂ ਡੈਡੀ ਨਾਲ ਗੱਲਾਂ ਕਰਨ ਡਿਆ ਪਿਆ। ਚਲੋ ਅੱਜ ਦਿਲ ਦੀ ਗੱਲ ਤੁਹਾਡੇ ਨਾਲ ਦੱਸਣ ਡਿਆ। ਤੇ ਨਾ ਡੈਡੀ ਨੇ ਮੈਨੂੰ ਇਹ ਗੱਲ ਆਖੀ, ਪੁੱਤ ਵੀ ਜ਼ਿੰਦਗੀ ਦੇ ਵਿੱਚ ਤਿਆਗ ਕਰਨਾ ਜਿਹੜਾ ਨਾ ਸਭ ਤੋਂ ਵੱਡੀ ਗੱਲ ਆ। ਆਪਦੀ ਚੀਜ਼ ਕਿਸੇ ਨੂੰ ਦੇਣਾ, ਮਨ ਨੂੰ ਤੇ ਦੁਖੀ ਹੁੰਦਾ ਇੱਕ ਵਾਰ ਦੇਣ ਲੱਗਿਆ, ਪਰ ਜਿਹੜਾ ਬੰਦਾ ਇਹ ਗੱਲ ਕਰ ਲੈਂਦਾ ਨਾ ਵੀ ਆ ਯਾਰ ਜੇ ਮੈਨੂੰ ਮੇਰੇ ਨਾਲ ਦੇ ਨੂੰ ਪਸੰਦ ਆ ਜਾਂਦੀ ਚੀਜ਼ ਤੇ ਉਹਨੂੰ ਚੀਜ਼ ਦੇ ਦੇਣੀ, ਜਿਹੜਾ ਉਹ ਮਨ ਨੂੰ ਖੁਸ਼ੀ ਮਿਲਦੀ ਆ ਨਾ, ਉਹ ਆਪਣੀ ਚੀਜ਼ ਪਾ ਕੇ ਵੀ ਨਹੀਂ ਮਿਲਦੀ। ਤੇ ਹੈ ਆ ਸਹੀ ਗੱਲ ਆ, ਜਦੋਂ ਕਿਤੇ ਦਿਲ ਦੇ ਵਿੱਚ ਕੋਈ ਖੁਆਇਸ਼ ਹੋਵੇ ਤੇ ਆਪਦੀ ਖੁਆਇਸ਼ ਮਾਰ ਕੇ ਕਿਸੇ ਨੂੰ ਚੀਜ਼ ਦੇ ਦਈਏ ਨਾ, ਜਿਹੜੀ ਉਹ ਖੁਸ਼ੀ ਮਿਲਦੀ ਆ ਨਾ, ਉਹ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਮੁੱਲ ਖਰੀਦ ਕੇ ਕਿਤੋਂ ਨਹੀਂ ਮਿਲਦੀ। ਆਪਾਂ ਬੱਚਿਆਂ ਨੂੰ ਦੌੜ ਦੇ ਵਿੱਚ ਪਏ ਆ ਵੀ ਮੇਰਾ ਬੱਚਾ ਫਸਟ ਆਵੇ, ਮੇਰਾ ਬੱਚਾ ਸਾਰਿਆਂ ਨਾਲੋਂ ਵਧੀਆ ਪੜ੍ਹਿਆ ਲਿਖਿਆ ਹੋਵੇ, ਤੇ ਪਰ ਜਿਹੜਾ ਆਪਾਂ ਉਹਨਾਂ ਨੂੰ ਗੁਣ ਦੇਣਾ ਉਹ ਆਪਾਂ ਚੇਤਾ ਭੁੱਲਦਾ ਜਾਂਦਾ। ਉਹਨਾਂ ਨੂੰ ਬਹਿ ਕੇ ਸਮਝਾਓ, ਵੱਡਿਆਂ ਦੇ ਅਗਾੜੀ ਬੋਲੋ ਨਾ। ਚਲੋ ਵੱਡਿਆਂ ਦਾ ਵੀ ਫਰਜ਼ ਆ ਗੱਲ ਨੂੰ ਸਮਝੋ, ਨਾ ਬਾਹਲਾ ਆਖੋ, ਇੱਕ ਦੂਜੇ ਨਾਲ ਪਿਆਰ ਨਾਲ ਰਵੋ। ਚੁਗਲੀ ਨਿੰਦਿਆ ਆਪਾਂ ਹੱਸ ਕੇ ਕਰ ਲੈਂਦੇ ਹਾਂ, ਜਦੋਂ ਕੋਈ ਆਪਣੀ ਕੋਈ ਗੱਲ ਕਰਦਾ ਆਪਾਂ ਨੂੰ ਗੁੱਸਾ ਆਉਂਦਾ। ਅੱਜ ਕੱਲ੍ਹ ਸਹਿਣ ਸ਼ਕਤੀ ਕਿਸੇ ਦੇ ਵਿੱਚ ਹੈਗੀ ਨਹੀਂ ਆ। ਹਰ ਇੱਕ ਬੰਦਾ ਆਂਹਦਾ ਮੈਂ ਸਿਆਣਾ, ਅੱਜ ਕੱਲ੍ਹ ਸਾਰੀ ਦੁਨੀਆ ਹੀ ਸਿਆਣੀ ਆ। ਤੁਸੀਂ ਜਦੋਂ ਵੀ ਗੱਲਾਂ ਕਰਨੀਆਂ ਨਾ, ਆਪਦੇ ਮਨ ਦੇ ਅੰਦਰ ਗੱਲਾਂ ਕਰਕੇ ਤੇ ਗੱਲਾਂ ਕਰੋ ਵੀ ਮੈਂ ਕਿੰਨਾ ਕੁ ਸਿਆਣਾ, ਮੇਰੇ ਅੰਦਰ ਕਿਹੜੇ ਕਿਹੜੇ ਐਬ ਆ। ਜਦੋਂ ਆਪਾਂ ਆਪਦੇ ਆਪ ਨਾਲ ਗੱਲਾਂ ਕਰਨ ਲੱਗ ਪਾਂਗੇ ਨਾ, ਫਿਰ ਤੁਹਾਨੂੰ ਥੋੜ੍ਹਾ ਥੋੜ੍ਹਾ ਲੋਕਾਂ ਨਾਲ ਗੱਲਾਂ, ਲੋਕਾਂ ਨੂੰ ਗਲਤ ਗੱਲਾਂ ਕਰਨ ਦਾ ਜਿਹੜਾ ਨਾ ਉਹ ਹੌਲੀ ਹੌਲੀ ਆਪੇ ਕੰਟਰੋਲ ਹੋ ਜੂ, ਆਪੇ ਘੱਟ ਜੂਗਾ। ਕਿਉਂਕਿ ਜਿਹੜਾ ਇਹ ਸਿਸਟਮ ਆ ਨਾ, ਇਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ। ਜਦੋਂ ਹੁਣ ਕਿਹੜਾ ਬੰਦਾ ਆਂਹਦਾ ਜ਼ਿੰਦਗੀ ਦੇ ਵਿੱਚ ਵੀ ਮੈਂ ਗਲਤ ਹਾਂ, ਹਰ ਇੱਕ ਬੰਦੇ ਨੇ ਆਖਣਾ। ਹੁਣ ਮੇਰੀ ਸੋਚ ਆ, ਮੈਂ ਵੇਲਾ ਸ ਸਵੇਰੇ ਉੱਠਦਾ, ਮੈਂ ਕਿਸੇ ਨੂੰ ਇਹ ਨਹੀਂ ਦਿਖਾਉਂਦਾ ਵੀ ਮੈਂ ਕੰਮ ਬੜਾ ਕਰਦਾ ਵਾਂ ਜਾਂ ਮੇਰਾ ਇੱਦਾਂ ਦਾ ਸਿਸਟਮ ਆ। ਮੇਰੇ ਮਨ ਦੇ ਵਿੱਚ ਖੁਸ਼ੀ ਆ, ਕੋਈ ਵੀ ਕੰਮ ਕਰਨ ਡਿਆ ਮੈਂ ਆਪਦੇ ਆਪ ਨੂੰ ਕਦੀ ਵੀ ਗਲਤ ਨਹੀਂ ਸਮਝਿਆ, ਨਾ ਕਿਸੇ ਦੇ ਅਗਾੜੀ ਵਾਹ ਵਾਹ ਖੱਟਣ ਵਾਸਤੇ ਮੈਂ ਕੰਮ ਕੀਤਾ। ਜੋ ਮੇਰਾ ਦਿਲ ਕਰਦਾ ਮੈਂ ਉਹ ਕਰਦਾ ਤੇ ਮੈਂ ਉਹ 'ਤੇ ਪਹਿਰਾ ਵੀ ਦਿੰਦਾ। ਹੁਣ ਜੇ ਮੇਰਾ ਦਿਲ ਕਰਦਾ ਸਵੇਰੇ ਉੱਠ ਕੇ ਮੱਝਾਂ ਵੀ ਚੋਈ ਦੀਆਂ, ਸਾਰਾ ਕੰਮ ਕਰੀਦਾ। ਹਾਂ, ਮੈਨੂੰ ਇੱਕ ਬੰਦੇ ਨੇ, ਵੀਰ ਨੇ ਹੀ ਆਖਤਾ ਵੀ ਯਾਰ ਤੈਨੂੰ ਬੜਾ ਡੰਗਰਾਂ ਦਾ ਜਿਹੜਾ ਵਾ ਬੜਾ ਇਹ ਕਰਦਾ ਜਿਹਾ, ਬੜਾ ਬਣਦਾ ਜਿਹਾ ਵਾ। ਮੈਨੂੰ ਉੱਦਣ ਦੀ ਮਨ ਨੂੰ ਲੱਗੀ ਵੀ ਯਾਰ ਇੱਕ ਬੰਦਾ ਕਰਨ ਡਿਆ ਵਾ, ਇੱਕ ਬੰਦਾ ਉਹਨੂੰ ਉਹਨੂੰ ਇਹ ਲੱਗਣ ਡਿਆ ਵੀ ਇਹ ਕਾਹਤੋਂ ਕਰਨ ਡਿਆ। ਤੇ ਆਪਾਂ ਨੂੰ ਮਨ ਦੇ ਵਿੱਚ ਖੁਸ਼ੀ ਆ ਕਰਕੇ, ਕੋਈ ਵੀ ਕੰਮ ਕਰਕੇ ਆਪਦੇ ਮਨ ਦੇ ਵਿੱਚ ਪੂਰੀ ਖੁਸ਼ੀ ਰਹੀਦੀ। ਆਪਾਂ ਕਦੀ ਨਹੀਂ ਕਿਸੇ ਨੂੰ ਮਾੜਾ ਚੰਗਾ, ਕੋਈ ਕਰੇ ਨਾ ਕਰੇ, ਜਿੱਦਣ ਆਪਾਂ ਨੂੰ ਪਤਾ ਲੱਗ ਜਾਣਾ ਮੈਨੂੰ ਵੀ ਆਹ ਕੰਮ ਅਗਲੇ ਨੂੰ ਕਿਹਾ ਗੁੱਸਾ ਲੱਗਦਾ, ਮੈਂ ਉਹਨੂੰ ਆਂਹਦਾ ਨਹੀਂ। ਮੈਂ ਆਪਦੇ ਆਪ ਨੂੰ ਇਹੋ ਜਿਹਾ ਆਪਦੇ ਡੈਡੀ ਦੀਆਂ ਗੱਲਾਂ ਜਿਹੜੀਆਂ ਮਨ ਦੇ ਵਿੱਚ ਬਿਠਾਈਆਂ ਵਾ, ਬਹੁਤ ਵਧੀਆ ਵਧੀਆ ਉਹਨੇ ਗੱਲਾਂ ਦੱਸੀਆਂ ਜ਼ਿੰਦਗੀ ਦੇ ਵਿੱਚ। ਤੇ ਆਪਣਾ ਗੁਰੂ ਵੀ ਉਹ ਆ ਸਭ ਤੋਂ ਵੱਡਾ, ਜਿਹਤੋਂ ਆਪਾਂ ਸਭ ਕੁਛ ਸਿੱਖਿਆ ਤੇ ਸਾਰਾ ਕੁਛ ਉਹ ਤੋਂ ਹੀ ਸਿੱਖਦੇ ਰਹੇ ਤੇ ਉਹ ਤੋਂ ਹੀ ਗੱਲ ਸਿੱਖਦੇ ਆਵਾਂਗੇ, ਕਿਉਂਕਿ ਦਿਲ ਦੀ ਗੱਲ ਉਹਦੇ ਨਾਲ ਕਰ ਲਈਦੀ ਆ, ਮੁੜ ਕੇ ਉਹ ਕਿਹੜੇ ਤਰੀਕੇ ਨਾਲ ਸਮਝਾਉਂਦਾ। ਉਹ ਮਾਂ ਪਿਓ ਨੂੰ ਨਾ ਤਰੀਕਾ ਹੁੰਦਾ ਵਾ। ਉਹ ਬਸ ਮਨ ਦੇ ਵਿੱਚ ਕਦੀ ਕਿਸੇ ਨਾਲ ਗਿਲਾ ਸ਼ਿਕਵਾ ਨਹੀਂ, ਚਲੋ ਹੁੰਦਾ ਦੋ ਮਿੰਟ ਲਈ, ਮੁੜ ਕੇ ਛੇਤੀ ਚੇਤਾ ਭੁੱਲ ਜਾਂਦਾ ਤੇ ਅਗਲੀ ਵਾਰ ਗੱਲ 'ਤੇ ਤੁਰ ਪਈਦਾ। ਇੰਨਾ ਟਾਈਮ ਹੀ ਨਹੀਂ ਮਨ ਨੂੰ ਦੇਈਦਾ ਵੀ ਉਹਦੇ ਬਾਰੇ ਸੋਚ ਸੋਚ ਕੇ ਕਮਲਾ ਹੋ ਜਾ। ਜਿਹੜਾ ਕਰਦਾ ਉਹਦਾ ਕਰੋ ਤੇ ਸ਼ਿਕਾਇਤਾਂ ਨਾ ਕਰੋ। ਜੇ ਤੁਹਾਡੇ ਤੋਂ ਹੁੰਦਾ ਤੁਸੀਂ ਕਰ ਲਓ, ਜੇ ਨਹੀਂ ਹੁੰਦਾ ਨਾ ਫਿਰ ਚੁੱਪ ਕਰਕੇ ਬਹਿ ਜਾਓ, ਕਿਸੇ ਨੂੰ ਟੋਕੋ ਟੋਕੋ ਨਾ। ਆਪਦਾ ਜ਼ਿੰਦਗੀ ਦੇ ਵਿੱਚ ਆਪਾਂ ਬੱਚਿਆਂ ਨੂੰ ਵੀ ਇਹ ਸਿਖਾਈਏ, ਬੱਚਿਆਂ ਨੂੰ ਜ਼ਿੰਦਗੀ ਜਿਉਣ ਦੇ ਸਬਕ ਦਈਏ ਵੀ ਹੁਣ ਭਾਵੇਂ ਭਲਕੇ ਪਤਾ ਨਹੀਂ ਬੱਚਿਆਂ ਨੇ ਕਿਹੜੇ ਦਿਨ ਲਿਆਉਣੇ ਆ ਕਿਹੜੇ। ਇਹ ਨਹੀਂ ਹੁੰਦਾ ਵੀ ਮੈਂ ਬੱਚਿਆਂ ਨੂੰ ਬੜਾ ਸਿਖਾਉਣਾ। ਜੇ ਆਪਣੀ ਕੁਛ ਸਿਖਾਉਣ ਦੀ ਚਾਹ ਹੋਊ ਨਾ ਤੇ ਆਪਣੇ ਆਪ ਪਰਮਾਤਮਾ ਨੇ ਉਹੋ ਜਿਹੇ ਬੰਦੇ ਦੇ ਦਿਮਾਗ ਦੇ ਵਿੱਚ ਖਿਆਲ ਆ ਜਾਣੇ, ਉਹੋ ਜਿਹਾ ਸਭ ਕੁਛ ਆ ਜਾਣਾ। ਮਾੜਾ ਨਾ ਕਦੀ ਜ਼ਿੰਦਗੀ 'ਚ ਕਰੋ। ਜ਼ਿੰਦਗੀ 'ਚ ਆਪਦੇ ਆਪ ਤੋਂ ਹਮੇਸ਼ਾ ਸੋਚੋ ਵੀ ਅਸੀਂ ਚੰਗਾ ਹੀ ਕਰਨਾ। ਆਪਦੇ ਆਪ ਨਾਲ ਗੱਲਾਂ ਕਰੋ ਵੀ ਅੱਜ ਮੈਂ ਸਾਰੀ ਦਿਹਾੜੀ ਦੇ ਵਿੱਚ ਕਿਸੇ ਨਾਲ ਮਾੜਾ ਤਾਂ ਨਹੀਂ ਕੀਤਾ, ਮੈਂ ਕਿਸੇ ਨਾਲ ਧੋਖਾ ਤਾਂ ਨਹੀਂ ਕੀਤਾ। ਆਪਦੇ ਆਪ ਨਾਲ ਗੱਲਾਂ ਕਰੋ, ਕਿਸੇ ਨੂੰ ਨਾ ਬਲੇਮ ਦਿਓ ਵੀ ਫਲਾਨਾ ਫਲਾਨਾ ਐਂ ਕਰਦਾ, ਢਿਮਕੜਾ ਐਂ ਕਰਦਾ, ਨਾ ਆਪਦੇ ਆਪ ਨਾਲ ਕਰੋ। ਨਾਲੇ ਤੇ ਉਹ ਕਿਸੇ ਨੂੰ ਦਿਲ 'ਤੇ ਗੱਲ ਨਹੀਂ ਦੁਖਦੀ। ਗੱਲ ਕਰਨ ਲੱਗਿਆਂ ਸੌ ਵਾਰੀ ਸੋਚਣਾ ਪੈਂਦਾ ਯਾਰ। ਹੁਣ ਕੰਮ ਕਰਦੇ ਆ ਸਾਰੇ ਭਰਾ, ਜਿਹੜਾ ਇਕੱਠ ਦੇ ਵਿੱਚ ਬਹੁਤ ਕੁਛ ਜਿਹੜੀਆਂ ਗੱਲਾਂ ਜਿਹੜੀਆਂ ਵਾ ਸਿੱਖਣ ਨੂੰ ਮਿਲਦੀਆਂ, ਬਹੁਤ ਫਾਇਦੇ ਇਕੱਠ ਦੇ, ਬੜਾ ਵਧੀਆ ਲੱਗਦਾ ਵਾ। ਕਿਤੇ ਗਾਲਾਂ ਵੀ ਪੈ ਜਾਂਦੀਆਂ, ਅੰਦਰ ਜਰਨ ਸ਼ਕਤੀ ਬਣਦੀ, ਚੱਲ ਫਿਰ ਕਿਹੜੀ ਗੱਲ ਕੱਲ੍ਹ ਪਈਆਂ ਸੀ ਤੇ ਅੱਜ ਕਿਤੇ ਦੂਜਾ ਮਾਰਾ ਹਾਸੇ ਖੇਡੇ ਵੀ ਹੁੰਦੇ, ਹਰ ਇੱਕ ਚੀਜ਼ ਇਹਦੇ ਵਿੱਚ ਹਰ ਇੱਕ ਪੜਾਅ ਆਉਂਦਾ। ਤੇ ਆਪਦੇ ਬੱਚਿਆਂ ਨੂੰ ਵੱਧ ਤੋਂ ਵੱਧ ਜ਼ਿੰਦਗੀ ਦੇ ਵਿੱਚ ਵਿਚਰਨਾ ਸਿਖਾਓ, ਵੱਡਿਆਂ ਨਾਲ ਕਿੱਦਾਂ ਬੋਲਣਾ, ਜਦੋਂ ਕੋਈ ਤੁਹਾਡੇ ਕੋਲ ਆਵੇ ਉਹਨੂੰ ਗੋਡੀ ਹੱਥ ਲਾਓ, ਕਿਉਂਕਿ ਜਦੋਂ ਬੰਦਾ ਗੋਡੀ ਹੱਥ ਲਾਊਗਾ ਨਾ ਉਹਦੇ ਵਿੱਚ ਜਿਹੜੀ ਹੰਕਾਰ ਦੀ ਭਾਵਨਾ ਉਹ ਘੱਟ ਜੂਗੀ। ਉਹ ਗੋਡੀ ਹੱਥ ਲਾਊਗਾ, ਉਹਨੂੰ ਇਹ ਹੋਊਗਾ ਵੀ ਇਹ ਮੇਰੇ ਨਾਲੋਂ ਵੱਡਾ ਵਾ। ਉਹਦੇ ਦਿਮਾਗ 'ਚ ਇਹ ਨਾ ਹੋਊਗਾ ਵੀ ਇਹ ਪੈਸੇ ਨੂੰ ਵੱਡਾ ਜਾਂ ਕੁਛ ਵੀ। ਕੋਈ ਵੀ ਬੰਦਾ ਨੇ ਆਪਾਂ ਨੂੰ ਮਿਲਦਾ, ਉਹਨੂੰ ਕਹੋ ਵੀ ਮੇਰੇ ਕੋਲ ਭਾਵੇਂ ਕੋਈ ਵੀ ਬਰਾਦਰੀ ਦਾ ਬੰਦਾ ਖਲੋਤਾ, ਆਪਦੇ ਤੋਂ ਵੱਡਾ ਖਲੋਤਾ ਨਾ, ਉਹਦੇ ਗੋਡੀ ਹੱਥ ਲਾਓ। ਉਹਦੇ ਨਾਲ ਉਹਦੇ ਵਿੱਚ ਨਿਮਰਤਾ ਆਉਣੀ ਸ਼ੁਰੂ ਹੋ ਜੂਗੀ। ਬੱਚੇ ਦੇ ਵਿੱਚ ਹਰ ਇੱਕ ਨੂੰ ਨਿਮਰਤਾ, ਉਹਦੇ ਮਨ ਦੇ ਵਿੱਚ ਨਿਮਰਤਾ ਆਊਗੀ ਵੀ ਯਾਰ ਇਹ ਸਾਰੇ ਇਨਸਾਨ। ਇਹ ਲਾ ਦਿਓ ਉੱਥੇ ਸਾਈਡ ਤੇ, ਗਿਣ ਕੇ ਲਾਇਓ। ਇਹ ਗੱਲਾਂ ਮੈਨੂੰ ਯਾਰ ਪੜ੍ਹਾਈ ਦੇ ਵਿੱਚ ਮੈਂ ਜਮਾਂ ਨਲਾਇਕ ਹੀ, ਆਪਾਂ ਸਿੱਧੀ ਗੱਲ ਆ ਮੂੰਹ ਤੇ ਆਉਂਦੇ ਕਦੀ ਕੁਛ ਨਹੀਂ, ਤੇ ਪਤਾ ਨਹੀਂ ਪਰਮਾਤਮਾ ਨੇ ਕਿੱਥੋਂ ਆ ਲੇਵਲ ਲਾਈ ਤੇ ਗੁਰਬਾਣੀ ਮਾੜੀ ਮੋਟੀ ਪੜ੍ਹਦੇ ਸੀ ਤੇ ਉਹਦੇ ਵਿੱਚੋਂ ਸਿੱਖਿਆ। ਹੁਣ ਉੱਤੇ ਵਿੱਚ ਮੈਂ ਸਭ ਤੋਂ ਪਹਿਲਾਂ ਆਪਦੇ ਟਰੈਕਟਰ ਤੇ ਡੈਕ ਤੇ ਗਾਣਾ ਲਵਾ ਕੇ ਲਿਆਇਆ, ਇਹ ਗਾਣਾ ਕਹਿ ਦੇਣ ਲੱਗਾ ਸੌਰੀ, ਤੁਕ ਲਿਖਾ ਕੇ ਲਿਆਈ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਕਿਉਂਕਿ ਇਹ ਮੈਂ ਆਪਦੇ ਤਾਏ ਤੋਂ ਸਿੱਖਿਆ ਸੀ, ਤਾਇਆ ਮਹਿੰਦਰ ਸੋਹਣ ਨੇ ਟਰਾਲੀ 'ਤੇ ਲਿਖਾਇਆ ਹੁੰਦਾ ਸੀ ਵੀ ਜਿਹੜਾ ਬੰਦਾ ਸੱਚੇ ਮਾਰਗ 'ਤੇ ਚੱਲਦਾ ਵਾ, ਸੱਚ 'ਤੇ ਚੱਲਦਾ ਵਾ, ਤਾਂ ਉਸਤਤ ਉਹਦੀ ਜਹਾਨ ਕਰਦਾ। ਕਿਉਂਕਿ ਆਪਾਂ ਨੂੰ ਗੁਰੂ ਮਹਾਰਾਜ ਨੇ ਸਿਖਾਇਆ ਹੀ ਇਹ ਆ ਵੀ ਸੱਚੇ ਮਾਰਗ 'ਤੇ ਚੱਲੋ। ਆਪਾਂ ਉਹਨਾਂ ਦੇ ਪੁੱਤਰ ਆ, ਗੁਰੂ ਨਾਨਕ ਪਾਤਸ਼ਾਹ ਦੇ ਪੁੱਤਰ ਆ, ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਆ।
ਉਹਨਾਂ ਨੇ ਆਪਦੇ ਜੀਵਨ ਦੇ ਵਿੱਚ ਜੋ ਘਾਲਣਾ ਘੱਲ ਕੇ ਆਪਾਂ ਨੂੰ ਸਿਖਾਈਆਂ, ਤੇ ਜੇ ਆਪਾਂ ਉਹਨਾਂ ਨੂੰ ਆਂਹਦੇ ਹਾਂ ਵੀ ਅਸੀਂ ਉਹਨਾਂ ਦੇ ਪੁੱਤਰ ਹਾਂ, ਤੇ ਫਿਰ ਕੁਛ ਨਾ ਕੁਛ ਤੇ ਆਪਾਂ ਲੋਕਾਂ ਨੂੰ ਵੱਖਰੇ ਹੋਣੇ ਚਾਹੀਦੇ ਨਾ। ਇਸ ਕਰਕੇ ਗੁਰਬਾਣੀ ਨੂੰ ਪੜ੍ਹੋ, ਉਹਦੇ 'ਤੇ ਸਮਝੋ, ਉਹਦੇ 'ਤੇ ਚੱਲੋ ਜਿੰਨਾ ਕੁ ਚੱਲ ਸਕਦੇ ਆ। ਬਾਕੀ ਇਨਸਾਨ ਗਲਤੀਆਂ ਦਾ ਪੁਤਲਾ, ਗਲਤੀਆਂ ਹੋ ਹੀ ਜਾਣੀਆਂ, ਅਟੈਕ ਆ ਹੀ ਜਾਣੇ ਆ, ਤੇ ਤੁਸੀਂ ਵੱਧ ਤੋਂ ਵੱਧ ਬਚਣ ਦੀ ਕੋਸ਼ਿਸ਼ ਕਰੋ। ਇਹ ਗੱਲਾਂ ਮੇਰੇ ਅੱਜ ਦਿਲ ਦੇ ਵਿੱਚ ਆਈਆਂ ਤੇ ਮੈਂ ਤੁਹਾਡੇ ਨਾਲ ਕਰਤੀਆਂ। ਬੱਚਿਆਂ ਨੂੰ ਚੰਗੇ ਇਨਸਾਨ ਬਣਾਓ, ਨਾ ਕਿ ਚੰਗੇ ਨੰਬਰਾਂ ਦਾ ਕਰਕੇ ਉਹਨਾਂ ਨੂੰ ਬਾਕੀ ਸਾਰੀ ਸਿੱਖਿਆ ਦੇਣੀ ਭੁੱਲ ਜਾਓ। ਉਹਨਾਂ ਨਾਲ ਗੱਲਾਂ ਬਾਤਾਂ ਕਰੋ। ਚੰਗੇ ਇਨਸਾਨ ਜੇ ਬਣ ਗਿਆ ਨਾ ਬੱਚਾ, ਤੇ ਸਾਰੀਆਂ ਗੱਲਾਂ ਵਿੱਚ ਆ ਜਾਣੀਆਂ, ਪੜ੍ਹਾਈ ਵੀ ਵਿੱਚ ਆ ਜਾਣੀ, ਕਿਉਂਕਿ ਪੜ੍ਹਾਈ ਜਿਹੜੀ ਆ ਉਹ ਫੀਲਡ ਦੇ ਵਿੱਚ ਆਉਣੀ ਆ। ਜਦੋਂ ਆਪਾਂ ਫੀਲਡ ਦੇ ਵਿੱਚ ਬੋਲਾਂਗੇ, ਪੜ੍ਹਾਂਗੇ, ਉਦੋਂ ਫੀਲਡ ਦੇ ਵਿੱਚ ਆਉਣੀ ਆ, ਕਿਉਂਕਿ ਅਸੀਂ ਸਿੱਖੀ ਹਿੰਦੀ ਸਾਨੂੰ ਸਿਖਾਈ ਆ ਸਾਰੀ ਦੂਜਾ ਮਾਰਾ ਭਈਆਂ ਨੇ ਫੀਲਡ ਦੇ ਵਿੱਚ ਜਦੋਂ ਕੰਮ ਕੀਤਾ। ਤੇ ਜਿਹੜਾ ਆਪਣਾ ਇੰਜੀਨੀਅਰਿੰਗ ਵਰਕ ਆ, ਉਹ ਜਦੋਂ ਮਸ਼ੀਨਰੀ ਦੇ ਨਾਲ ਵਾਹ ਪਿਆ, ਮਸ਼ੀਨਰੀ ਨਾਲ ਕੰਮ ਸ਼ੁਰੂ ਕੀਤਾ ਕੀਤਾ ਉਹ ਤੋਂ ਜਾਂਚ ਇੰਗਲਿਸ਼ ਮੋਬਾਈਲਾਂ ਨੇ ਸਿਖਾਤੀ। ਬੱਚਾ ਸਿੱਖ ਜਾਂਦਾ ਵਾ, ਜਿਹੜੇ ਚੰਗੇ ਸੰਸਕਾਰ ਆ ਨਾ, ਉਹ ਛੋਟੀ ਉਮਰ ਤੋਂ ਉਹਨੂੰ ਸਿਖਾਉਣੇ ਪੈਂਦੇ। ਜ਼ਰੂਰ ਮੇਰੇ ਵੀਰ ਕੋਸ਼ਿਸ਼ ਕਰਿਆ ਕਰੋ, ਜੇ ਚੰਗੀਆਂ ਲੱਗੀਆਂ ਵੀਡੀਓ ਤੇ ਕਮੈਂਟ ਕਰਿਆ ਕਰੋ, ਦੱਸਿਆ ਕਰੋ, ਤੇ ਇਹਦੇ ਨਾਲ ਮਨ ਨੂੰ ਖੁਸ਼ੀ ਮਿਲਦੀ ਆ ਤੇ ਹੋਰ ਤੁਹਾਡੇ ਨਾਲ ਗੱਲਾਂ ਕਰਨ ਨੂੰ ਜੀ ਕਰਦਾ। ਤੇ ਅੱਜ ਹੁਣ ਆਪਾਂ ਖਾਦ ਪਾਉਣੀ ਆ, ਕਣਕ ਭਰਨੀ ਆ, ਤੇ ਬੜੀਆਂ ਮਨ ਦੇ ਵਿੱਚ ਰੀਝਾਂ ਸੀ ਤੁਹਾਡੇ ਨਾਲ ਗੱਲਾਂ ਕਰਨ ਨੂੰ ਕਰ ਲਈਆਂ। ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਟਰਾਲਾ ਧੋ ਕੇ, ਇਹਦੇ ਪੁੱਤ ਥੱਲੇ ਮਾਰਨਾ ਜ਼ਿਆਦਾ ਥੱਲੇ ਓਏ, ਅੰਦਰ ਮਾਰਦਾ ਹੀ ਬਸ। ਹੁਣ ਇਹਨੂੰ ਡੀਜ਼ਲ ਮਾਰ ਕੇ ਟਰਾਲੇ ਨੂੰ ਆਪਾਂ ਡੱਕ ਦਾਂਗੇ। ਤੇ ਯਾਰ ਸਾਂਭ, ਕਿਉਂਕਿ ਹੁਣ ਟਾਈਮ ਆਪਣੇ ਕੋ ਸਾਰਾ ਸਿਆਲ ਹਿਸਾਬ ਨਾਲ ਟਰਾਲੇ ਖਲੋਤੇ ਰਹਿਣੇ ਆ, ਮੁੜ ਕੇ ਸੈਲਰ 'ਚ ਕੰਮ ਚੱਲਣਾ ਵਾ। ਜੇ ਹੁਣ ਅਜੇ ਦਸ ਪੰਦਰਾਂ ਦਿਨ ਵਿਹਲੇ ਟਰਾਲੇ। ਇੱਕ ਇਹਦਾ ਥੋੜਾ ਜਿਹਾ ਨਾ ਕੰਮ ਕਰਾਉਣਾ, ਹਿੱਸੇ ਦੇ ਬੈਰਿੰਗ ਬੜੇ ਤੋੜਦਾ ਵਾ, ਦੇ ਕੇ ਆਉਣੇ ਕਿਸੇ ਨੂੰ ਸ਼ਹਿਰ ਪਤਾ ਕਰਕੇ ਵੀ ਜਿਹੜਾ ਇਹਦੇ ਨਾਲ ਥੋੜਾ ਜਿਹਾ ਫਰਕ ਵਾ ਚੂੜੀ ਦਾ, ਬੈਰਿੰਗ ਦਾ ਚੜ੍ਹਾਅ ਜਿਹੜਾ ਵਾ ਥੋੜਾ ਜਿਹਾ ਵੱਧ ਘੱਟ ਵਾ, ਤੇ ਕਰਾ ਕੇ ਲਿਆਉਣੇ ਹਿੱਸਾ ਇਹਦਾ ਸਹੀ, ਨਹੀਂ ਤੇ ਜਿੰਨੇ ਹੀ ਬੈਰਿੰਗ ਨਵੇਂ ਪਾਉਣੇ ਕਦੀ ਟੁੱਟਣਾ ਹੀ ਨਹੀਂ ਚਾਹੀਦਾ। ਇਹ ਬੜੇ ਸ਼ੌਂਕ ਨਾਲ ਟਰਾਲਾ ਬਣਵਾਇਆ ਸੀ ਉਦੋਂ। ਤੇ ਆਵੇ ਸਾਰੇ ਹੁਣ ਦੋਵੇਂ ਤਿੰਨੇ ਧੋ ਕੇ ਬਥੇਰਾ ਵਿਚਾਰਿਆਂ ਕਰਮ ਵਾਲਿਆਂ ਨੇ ਕੰਮ ਦਿੱਤਾ। ਹੁਣ ਫੇਰ ਆਪਣੇ ਇੱਕ ਟਰਾਲਾ ਬਾਹਰ ਹੈਗਾ ਵਾ, ਇਹਨਾਂ ਨੂੰ ਧੋ ਕੇ ਲਾ ਦਾਂਗੇ, ਮੁੜ ਕੇ ਕੰਮ ਕੁਮ ਕਰਾ ਲਾਂਗੇ ਸਾਰਾ। ਓ ਚਲੋ ਆਪਾਂ ਚੱਲੀਏ, ਮੋਹਨ ਹੈਗਾ ਇੱਥੇ ਇਕੱਲਾ। ਤੇ ਹੁਣ ਅਸੀਂ ਪਾਰ, ਸਾਡੀ ਡਿਊਟੀ ਲੱਗ ਗਈ ਆ, ਪਾਰ ਚੱਲਦੇ ਆ ਵਾਹਿਗੁਰੂ ਦਾ ਨਾਂ ਲੈ ਕੇ। ਹੁਣ ਆਪਾਂ ਪਹੁੰਚ ਗਏ ਦਰਿਆ ਤੇ। ਹੁਣ ਆਪਣੀ ਬੇੜੀ ਜਿਹੜੀ ਆ, ਬੱਸ ਆਪਣੀ ਆ ਗਈ ਆ।
ਉਹਦੇ
ਇਹਨੂੰ ਮੈਂ ਜਾਂ ਚਲਾਉਣਾ ਨਹੀਂ ਆਉਂਦਾ, ਚਲਾ ਲੈਂਦਾ ਪੂਰਾ, ਖਲੋ ਕੇ ਭਜਾਉਂਦਾ ਇਹਦੇ ਘੋੜੇ ਨੂੰ। ਬੱਸ ਆਪਣੀ ਆ ਚੱਲੀ ਹੁਣ ਲੈਣ ਆਪਾਂ ਨੂੰ ਆ, ਚੱਲਦੇ ਪਾਰ।
ਅਗਨ ਬੋਰਡ ਪਰਲਾ ਵੇਂਦਾ ਨਾ ਕੋਈ ਵੱਜਦਾ ਤੇ ਨਹੀਂ ਵਿੱਚ ਨਾ ਵੱਜੇ ਹਨਾ।
ਹੂੰ ਇਹਨੂੰ ਜਿੰਦਰਾ ਮਾਰਿਆ ਨੀ ਯਾਰ।
ਨਹੀਂ
ਵੇਖੋ ਵੇਖੋ, ਘੁਮਾਓ ਇਹਨੂੰ।
ਆ ਉਧਰ ਆ।
ਕਿੰਨੇ ਲਿਆਂਦਾ ਏ?
ਜਿੱਦਣ ਆਪਾਂ ਨਹੀਂ ਉਹ ਟਰੈਕਟਰ ਤੁਸੀਂ ਦੂਜੀ ਲੰਘਾਈ ਆ, ਹਾਂ ਤੇ ਦੂਜਾ ਟਰਾ- ਟਰੈਕਟਰ ਲੰਘਾਏ
ਖਾਦ ਨਗਾਈ ਬਾਬਾ ਹੱਥ ਉਹਨੇ ਮਾਰਿਆ ਨਹੀਂ ਉਧਰ।
ਕਿਉਂ?
ਉਧਰ ਇਹਨਾਂ ਬਾਅਦ ਚ ਨਹੀਂ ਜੌਂਡੀਆ ਰੇਟ ਲਗਾਇਆ ਉਹਨਾਂ ਦੂਜੇ ਨਾਲ ਮਿਸਤਰੀ ਨੇ।
ਪਰਸੋਂ ਲੰਘਾਇਆ ਨਾ। ਆਹ ਪਤਾ ਨੀ ਨਾ ਲੱਗਾ ਹੁਣ ਘੁਮਾਇਆ ਨਾ।
ਚਲੋ ਜੀ, ਆਪਣੀ ਗੱਡੀ ਪਹੁੰਚ ਗਈ ਆ ਥਾਂ ਤੇ।
ਇੰਨਾ ਵੇਲਾ ਦਰਿਆ ਕਿੰਨਾ ਸ਼ਾਂਤ ਹੁਣ। ਚਲੋ ਸ਼ਹਿਰਾਂ ਨਾ ਆਉਣ ਨਾ ਤੇ ਲੋਕੀ ਦਰਿਆ ਨੂੰ ਛੱਪੜ ਸਮਝਣ ਲੱਗ ਪਏ ਨੇ ਪਿੰਡਾਂ ਵਾਲੇ।
ਹੂੰ ਭਰਿਆ ਕਣਕ ਦਾ ਰੰਗ ਬਹੁਤ ਵਧੀਆ ਬਣਿਆ ਈ। ਹੁਣ ਪਹੁੰਚ ਚੱਲੇ, ਹੁਣ ਦਰਿਆ ਤੋਂ ਪਾਰ ਪਹੁੰਚ ਚੱਲੇ ਫਾਰਮ ਤੇ। ਇੱਕ ਤੇ ਜਬ ਲਾਈਟ ਲਾਉਣੀ ਇੱਥੇ ਯਾਰ ਅੰਦਰ, ਨਾਲੇ ਉਧਰ ਕਹਿੰਦਾ ਮੋਟਰਾਂ ਫਿੱਟ ਕਰਨ ਵਾਲੀਆਂ ਕਰ ਦਾਂਗੇ। ਹੁਣ ਆਪਣੀ ਭਾਰ ਵਾਲੀ ਕਣਕ ਦੀ ਭਰਾਈ ਜਿਹੜੀ ਚੱਲਣ ਡਈ ਆ, ਇਹਨਾਂ ਵਾ ਵੀ ਦਰਿਆ ਡਾਊਨ ਵਾ, ਅਜੇ ਮੀਂਹ ਮੂੰਹ ਨੀ ਪਿਆ ਬਾਹਲਾ, ਬਾਅਦ ਦਾ ਪਤਾ ਨਹੀਂ, ਪਰ ਇੱਕ ਵਾਰ ਹੁਣ ਪੈਲੀਆਂ ਐ ਵੱਤਰ ਆਈ ਜਾਂਦੀਆਂ। ਅੱਜ ਆਹ ਦੋ ਮੋਟਰਾਂ ਤਿੰਨ ਚਲਾਉਣੇ ਆ। ਤਾਰ ਲਿਆ ਤਾਰ ਨਾਲ। ਨਾਲੇ ਅੱਜ ਤੁਹਾਨੂੰ ਦੱਸਦੇ ਆ ਵੀ ਆਹ ਚੁਬਾਰੇ ਦਾ ਤੇ ਉਹ ਚੁਬਾਰੇ ਦਾ ਕੀ ਫਰਕ। ਬੜੇ ਵੀਰਾਂ ਨੇ ਕਮੈਂਟ ਕੀਤੇ। ਇੱਕ ਵੀਰ ਦਾ ਕਮੈਂਟ ਸਭ ਤੋਂ ਵਧੀਆ ਲੱਗਾ, ਬੰਡਾਲੇ ਦਾ ਜਸਵੰਤ ਸਿੰਘ ਆਪਣਾ ਭਾਜੀ। ਉਹਦਾ ਕਮੈਂਟ ਇਹ ਸੀ ਵੀ ਉਸ ਚੀਜ਼ ਨੂੰ ਆਪਾਂ ਵਰਤਦੇ ਆ, ਉਹ 'ਤੇ ਆਪਾਂ ਆਉਂਦੇ ਆ, ਜਾਂਦੇ ਆ, ਰਹਿੰਦੇ ਆ, ਉਹਦੇ ਕੋਲ ਬਹਿੰਦੇ ਆ, ਗੱਲਾਂ ਕਰਦੇ, ਮੰਨ ਲਓ ਇੱਕ ਲਾ ਲਓ ਉੱਥੇ। ਤੇ ਇਸ ਚੁਬਾਰੇ ਦੇ ਆਪਾਂ ਨਾ ਆਉਂਦੇ ਆ, ਨਾ ਜਾਂਦੇ ਆ, ਨਾ ਬਹਿੰਦੇ ਆ। ਇਦਾਂ ਹੀ ਰਿਸ਼ਤੇ ਆ, ਜਿੰਨਾ ਰਿਸ਼ਤਿਆਂ 'ਚ ਆਪਾਂ ਆਈਏ ਜਾਈਏ, ਮਿਲਣ ਵਰਤ ਰੱਖੀਏ, ਗੱਲਾਂ ਬਾਤਾਂ ਕਰੀਏ, ਤੇ ਉਹ ਚੁਬਾਰੇ ਨੂੰ ਖਿੜੇ ਰਹਿੰਦੇ ਆ। ਤੇ ਜਿਨ੍ਹਾਂ ਨਾਲ ਨਹੀਂ, ਹੌਲੀ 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 ਫਰਕ ਪੈਂਦਾ ਪੈਂਦਾ ਇਸ ਚੁਬਾਰੇ ਨੂੰ ਪੈ ਜਾਂਦਾ। ਇਹ ਹੀ ਮੇਰੀ ਗੱਲ ਕਰਨ ਦਾ ਉਦਣ ਮਤਲਬ। ਹੋ ਸਕਦਾ ਇਸ ਗੱਲਾਂ ਦੇ ਵਿੱਚ ਮੈਂ ਵੀ ਆਉਂਦਾ ਵਾਂ, ਮੈਂ ਵੀ ਬਹੁਤ ਘੱਟ ਟਾਈਮ ਦਿੰਦਾ ਵਾਂ, ਤੇ ਮੇਰੇ ਮਨ 'ਚ ਗੱਲ ਆਈ, ਸਾਰੇ ਵੀਰਾਂ ਤੋਂ ਪੁੱਛਣ ਦਾ ਜੀ ਕੀਤਾ ਤਾਂ ਪੁੱਛ ਲਿਆ।
ਇਹ ਚੀਜ਼ ਦਾ ਫਰਕ ਸੀ। ਕਈਆਂ ਵੀਰਾਂ ਨੇ ਆਖਤਾ ਉਹ ਚੁਬਾਰਾ ਜਿਹੜਾ ਵਾ ਉਹਨੂੰ ਰੰਗ ਹੋਇਆ, ਇਹਨੂੰ ਰੰਗ ਨਹੀਂ ਹੋਇਆ। ਕਈਆਂ ਨੇ ਆਖਤਾ ਉੱਥੇ ਲਾਈਟ ਵਾ, ਇੱਥੇ ਲਾਈਟ ਨਹੀਂ ਹੈਗੀ, ਲਾਈਟ ਵੀ ਹੈਗੀ ਆ। ਕਈਆਂ ਨੇ ਆਖਤਾ ਇੱਥੇ ਸਫਾਈ ਨਹੀਂ ਆ। ਪਰ ਜਿਹੜਾ ਵਜ੍ਹਾ ਕਰਕੇ ਮੈਂ ਪੁੱਛਿਆ ਇਹ ਸਵਾਲ, ਉਹ ਸਿਰਫ ਆਪਣੇ ਵੀਰ ਜਸਵੰਤ ਸਿੰਘ ਨੇ ਤੇ ਇੱਕ ਹੋਰ ਵੀਰ ਨੇ ਕਮੈਂਟ ਕੀਤਾ ਸੀ। ਬਹੁਤ ਵਧੀਆ ਲੱਗਾ ਕਿਉਂਕਿ ਉਹਨਾਂ ਗੱਲ ਨੂੰ ਸਮਝਿਆ ਤੇ ਇੱਦਾਂ ਆਪਦੇ ਵਿਚਾਰ ਦਿੱਤੇ। ਆਪਾਂ ਕੋਈ ਵੀ ਗੱਲ ਕਰਦੇ ਉਹਦੇ ਵਿੱਚ ਕੋਈ ਮਤਲਬ ਹੁੰਦਾ, ਇਸ ਕਰਕੇ ਆਪਣਾ ਜੀ ਕੀਤਾ ਤੁਹਾਨੂੰ ਪੁੱਛੀਏ ਕਮੈਂਟ ਕਰਕੇ ਤੇ ਬਹੁਤ ਵਧੀਆ ਲੱਗਾ ਵੀਰਾਂ ਦੇ ਸੁਜੈਸਟ ਵੇਖ ਕੇ। ਤੇ ਹੁਣ ਅੱਜ ਫੇਰ ਉੱਤੇ ਆਏ ਚੁਬਾਰੇ ਤੇ, ਮੋਟਰਾਂ ਆਪਣੀਆਂ ਚੱਲਣ ਡਈਆਂ, ਕਣਕ ਭਰੀਚਣ ਡਈ ਆ ਤੇ ਵਿਪਨ ਖਿੱਚੀ ਆਉਂਦਾ ਕੰਮ ਨੂੰ। ਅੱਜ ਭਾਰੀ ਜਾਣੀ ਵਿਪਨ ਇਹ ਵੀ ਮੋਟਰ।
तीन ग्यारह बज जाएगा शाम तक में बन जाएगा।
ਹਾਂ, ਇਹ ਭਰ ਜਾਏਗਾ ਤੀਨੋਂ,
हाँ,
ਬਸ ਠੀਕ ਆ।
ये रात भर में निकल जाएगा, फिर बच जाएगा इधर वाले इधर इधर।
ਨਹੀਂ ਇੱਧਰ ਨਹੀਂ ਚਲਾਉਣਾ, ਇਹ ਨਹੀਂ ਭਰਨਾ ਬਈ। ਇਹ ਦੇਖ ਕੇ ਮੀਂਹ ਭਰੇ ਗਏ, ਮੋਟਰ ਮੁੜ ਕੇ ਬੰਦ ਕਰ ਦੇਣੀ। ਬਸ ਇਹੋ ਤਿੰਨ ਕਿਆਰੇ ਭਰ ਕੇ ਨਾ ਇਹ ਮੋਟਰ ਬੰਦ ਹੋ ਜਾਣੀ ਫਿਰ, ਠੀਕ ਹੈ। ਇਹਦਾ ਫਿਰ ਬਾਹਲੀ ਗੱਲ ਆਪਾਂ ਇੱਕ ਕੰਮ ਕਰ ਲਾਂਗੇ, ਇਹਨੂੰ ਨਾਲ ਲਾ ਕੇ ਨਾ ਪਾਈਪ ਲਾਈਨ ਵਾਲੀ, ਇਹਦਾ ਪਾਣੀ ਉਹ ਖੱਤੇ ਨੂੰ ਸੁੱਟ ਲਾਂਗੇ, ਦੋਵਾਂ ਮੋਟਰਾਂ ਦਾ ਪਾਣੀ ਲਾ ਕੇ ਤੇ ਇਹਨੂੰ ਭਰ ਦਾਂਗੇ।
फिर अभी थोड़ा होगा, दिन में होगा।
ਹਾਂ, ਦਿਨ ਮੇ ਅੱਜ ਰਾਤ ਕੋ ਤੱਕ ਬੰਦ। ਹੁਣ ਤੇਰੇ ਪਾਸ ਇੱਕ ਇਹ ਮੋਟਰ ਹੋ ਗਈ, ਇੱਕ ਉਹ ਵਾਲੀ ਹੋ ਗਈ, ਦੋਨੋਂ ਮੋਟਰ ਠੀਕ ਹੈ ਨਾ, ਦੋ ਤੇ ਚਲਾ ਹੀ ਸਕਦਾ ਹੈ। ਬੜਾ ਬੜਾ ਗਹਿਰਾ।
हाँ, नजदीक में तो चला लेगा।
ਹਾਂ ਦਾ ਯਾਰ ਸਾਨੂੰ ਬਹੁਤ ਸੁੱਖ ਬਣਿਆ ਪਾਈਪਲਾਈਨ ਦਾ ਤਾਂ ਏਡਾ ਨਜ਼ਾਰਾ ਨਾ, ਜਿਹੜੇ ਮਰਜ਼ੀ ਖੱਤੇ ਨੂੰ ਜਿੱਧਰ ਨੂੰ ਮਰਜ਼ੀ ਮੋਟਰਾਂ ਦਾ ਪਾਣੀ ਲੈ ਜਾ। ਫਿਰ ਵੀ ਜਿਹੜੇ ਪਲਾਸਟਿਕ ਦੇ ਪਾਈਪ ਹੁੰਦੇ ਉਹ ਪਾੜਦੇ ਰਹਿੰਦੇ ਆ। ਵੈਸੇ ਹੀ ਬਣਾ ਕੇ ਰੱਖੀ ਹੋਵੇ ਪਾਈਪਲਾਈਨ, ਜਿਸ ਤਰ੍ਹਾਂ ਚਾਰ ਦੀਆਂ ਮੋਟਰਾਂ ਜਾਂ ਪੰਜ ਦੀਆਂ ਮੋਟਰਾਂ, ਸਭ ਤੋਂ ਵਧੀਆ ਸੌਖਾ ਤਰੀਕਾ ਵਾ। ਥੱਲੇ ਨਾ ਵੀ ਪਾਈਪਲਾਈਨ ਪਾਉਣੀ ਹੋਵੇ ਨਾ, ਉਤਲੇ ਬੰਨੇ ਵਿਮਾਨ ਨਾਲ ਇਕੱਠੀ ਕਰਕੇ ਰੱਖੀ ਹੋਵੇ, ਜਿਹੜੀ ਮਰਜ਼ੀ ਮੋਟਰ ਤੇ ਲੈ ਜੇ। ਬਾਹਲਾ ਕੰਮ ਵਧੀਆ ਯਾਰ, ਨਜ਼ਾਰਾ ਹੀ ਆ ਜਾਂਦਾ ਇਹਦਾ। ਘੁਮਾ ਕੇ ਜੇ ਪੁੱਤ ਰੱਖਾਂ ਇਹਨੇ ਉਹ ਤੇਰੀ ਵੱਟ ਸਾਰੀ ਖੋਰ ਦੇਣੀ। ਉਹ ਵੱਟ ਤੇਰੀ ਪਰਲੀ ਸਿੱਧਾ ਜਿੱਥੇ ਪਾਣੀ ਵੱਜਣ ਡਿਆ ਸਾਰੀ ਖੋਰ ਦੇਣੀ। ਇਹਨੂੰ ਏਦਾਂ ਰੱਖ, ਹੋਰ ਪਰਾਂ ਨੂੰ ਕਰ ਨਾ, ਇਹਨੂੰ ਵੱਢਣਾ ਨਾ, ਬਸ ਏਦਾਂ। ਆ ਮੂੰਹਾਂ ਪੂਰਾ ਜ਼ੋਰ ਨਾਲ ਬੰਨ੍ਹਦੇ ਤੇ ਉਹ ਅਗਲੇ ਕਿਆਰੇ ਨੂੰ ਪਾਣੀ ਲਾ ਦੇ ਬਾ। ਬਾਹਲਾ ਹੀ ਨਜ਼ਾਰਾ ਯਾਰ ਇਹਦਾ। ਆਹ ਪਾਈਪ ਲਾਈਨਾਂ ਨੇ ਤੇ ਬਚਾ ਤਾ ਆਪਣਾ। ਜਿੱਧਰ ਨੂੰ ਮਰਜ਼ੀ ਝੋਨਿਆਂ 'ਚ ਵੀ ਬੜਾ ਗੁਰੂਆ ਨਜ਼ਾਰਾ ਹੁੰਦਾ ਹੈ। ਝੋਨਿਆਂ 'ਚ ਅਸੀਂ ਆੜ ਊੜ ਨਹੀਂ ਪਾਉਣੀ, ਇੱਥੋਂ ਪੈਪ ਪਾਉਣਾ ਜਿਵੇਂ ਉਹ ਖੱਤੇ ਨੂੰ ਸਿੱਧਾ ਹੀ ਚੱਲਣ ਦੇ ਨਜ਼ਾਰਿਆਂ ਨਾਲ।
ਹੌਲੀ ਹੌਲੀ ਤਕਨੀਕਾਂ ਵੱਧਦੀਆਂ ਜਾਂਦੀਆਂ। ਆਓ ਐਂਡ ਵਾਲੇ ਕਿਆਰੇ ਨੂੰ। ਸੁਨੀਲ ਕਹੀ ਲਿਆਈ ਚੰਗੀ ਓਏ। ਮਾਰਨਾ ਉਹ ਆਖਣ ਡਿਆ ਇੱਕ ਭਾਊ ਅੱਜ ਗੱਲ ਕਰਨ ਡਿਆ ਸੀ, ਕਹਿੰਦਾ ਵੀ ਇੱਕ ਮੈਂ ਛੇ ਵਜੇ ਲੱਗਾ ਤੇ ਨੌ ਵਜੇ ਤੱਕ ਸੌ ਬੋਰੀ ਜਿਹੜੀ ਆ ਖਾਦ ਦੀ ਪਾਤੀ ਆ। ਤੇ ਕਿੰਨਾ ਕੰਮ ਸੌਖਾ ਪਾਈਪ ਲਾਈਨਾਂ ਦਾ। ਹੁਣ ਆ ਵਿਛਾਇਆ ਸਾਹ ਦਵਾ ਦੋ ਮੁੰਡੇ ਨੂੰ।
ਇੱਥੇ ਆ ਬੰਦ।
ਇਹਨੂੰ ਪਾਣਾ ਇਹਨੂੰ।
ਕਈ ਬਾਹਲੀ ਗੁਰੂਆ ਸਿਰੇ ਦੀ ਆ, ਕਈ ਤੇ ਕਿਸੇ ਨੇ ਗੋਹਾ ਕੱਢਣ ਨੂੰ ਨਹੀਂ ਰੱਖਣੀ ਜਿਹੜੀ ਤੂੰ ਮੂੰਹਾਂ ਨੂੰ ਰੱਖੀ ਫਿਰਦਾ। ਕਈ ਵੇ ਕੁਲਦੀਪ ਦੇ ਕੰਮ ਪੁੱਠੇ ਹੀ ਹੁੰਦੇ।
ਅੱਗੇ ਖੰਬੇ ਨੂੰ ਦੂਜਾ ਲਾਤਾ।
ਖੰਬੇ ਨੂੰ ਬੱਤੀ ਲਾਤੀ ਤੇ ਉੱਤੋਂ ਤਾਰ ਸੁੱਚ ਲਵਾਤਾ, ਸਾਰਿਆਂ ਨੂੰ ਲੈ ਚੱਲਿਆ ਲੱਕੂ। ਮੈਂ ਬੱਤੀ ਨਹੀਂ ਆਉਣ ਡਈ, ਵੇਖਿਆ ਤੇ ਤਾਰਾਂ ਖੰਬੇ ਨੂੰ ਲਾਈਆਂ। ਹੁੰਦਾ ਗਿੱਲਾ ਗੁੱਲਾ ਤੇ ਲੈ ਗਿਆ ਸਾਰੇ ਮੁਲਕ ਨੂੰ ਲੱਗ ਲੱਗ। ਆਹ ਬੰਨ ਟੋਕ। ਗੁਰੂਆ ਜਮਾਂ ਹੀ ਨਹੀਂ ਪਤਾ ਵੀ ਕਿਹੜਾ ਕੰਮ ਮੈਂ ਕਿੱਦਾਂ ਕਰਨਾ, ਕੀ ਸਿਸਟਮ
ਉਹ ਵੀ ਤਾਂ ਅਗਲੇ ਬੰਨੇ ਕਰੰਟ ਹੁੰਦਾ।
ਆ। ਵੇ ਲੈ ਲੈ ਉਹਨੂੰ ਪਤਾ ਹੀ ਨਹੀਂ ਪਤਾ ਲੱਗਾ, ਉਹਨਾਂ ਨੂੰ ਕੰਮ ਸਿਖਾਇਆ ਉਹਨਾਂ ਕਰਦੇ ਰਹਿੰਦੇ, ਧਿਆਨ ਰੱਖਦੇ ਆ। ਤੇ ਤੂੰ ਭੈਣ ਦਾ ਧਿਆਨ ਨਹੀਂ ਰੱਖਦਾ। ਇਹਨੂੰ ਹੁੰਦਾ ਮੈਨੂੰ ਕਿਹੜਾ ਕਦੀ ਕਿਸੇ ਨੇ ਖੰਭੇ ਤੇ ਚੜਾਉਣਾ, ਇਹਨਾਂ ਨਹੀਂ ਪਤਾ ਕਿਹਦੀ ਵਾਰੀ ਆ ਜਾਣੀ। ਹੁਣ ਉਹ ਵਿਪਨ ਮੈਨੂੰ ਕਹਿੰਦਾ ਫਲਾਨੀ ਆੜ ਨਹੀਂ ਵਧੀਆ ਬਣਾਈ। ਮੈਂ ਕਿਹਾ ਤੂੰ ਕਿੱਥੇ ਉਦੋਂ? ਮੈਂ ਨਾਲ ਸੀ। ਮੈਂ ਕਿਹਾ ਇਹ ਨਹੀਂ ਪਤਾ ਹੁੰਦਾ ਕਿਹਦੀ ਕਿੱਥੇ ਵਾਰੀ ਆ ਜਾਣੀ।
ਵਾਲੇ ਕਈ ਵਾਰੀ ਯਾਰ ਮੈਂ ਤੂੰ ਹੀ ਬਣਾਇਆ।
ਆਹੋ ਤੇ ਉਦੋਂ ਉਦੋਂ ਕਹਿੰਦਾ ਨਾ ਚਲੋ ਚਲੋ ਗਾਂਹ ਚੱਲੀਏ, ਇਹ ਨਹੀਂ ਪਤਾ ਹੁੰਦਾ ਕਿਹੜੀ ਮੋਟਰ ਦੀ ਕਿੱਥੇ ਕਿਹਦੀ ਵਾਰੀ ਆ ਜਾਣੀ। ਸਗੋਂ ਜਿਹੜੀ ਤੇ ਬੇਈਮਾਨੀ ਕਰਕੇ ਕੰਮ ਕੀਤਾ ਹੋਊ ਨਾ, ਉਹ ਤੇ ਵਾਰੀ ਆਪਦੀ ਆਊ। ਪਹਿਲਾਂ ਹੀ ਕੰਮ ਸਹੀ ਕਰੋ। ਇਸ ਵਾਰ ਕਣਕ ਦਾ ਜਿਹੜਾ ਰੋਹਬ ਆ ਦਰਿਆ ਥੱਲੇ ਰਹਿਣ ਨਾਲ ਬਹੁਤ ਵੱਧ ਵਾ। ਨਾਲੇ ਤੇ ਦਰਿਆ ਥੱਲੇ ਨਾਲ ਕਣਕਾਂ ਪਾਣੀ ਜਿਹੜਾ ਵਾ ਮਗਰੇ ਮਗਰ ਪੀਤੀ ਜਾਣ ਡੀਆਂ, ਵੱਤਰ ਆਈ ਜਾਂਦੀਆਂ, ਉਹਦੇ ਨਾਲ ਕਣਕ ਜਿਹੜੀ ਆ ਪਾਣੀ ਲੱਗਿਆ ਬਣਦੀ ਤੇ ਆ ਬਹੁਤ, ਪਰ ਜੇ ਪਾਣੀ ਜ਼ਿਆਦਾ ਹੋਵੇ ਤੇ ਫਿਰ ਖਰਾਬ ਵੀ ਜ਼ਿਆਦਾ ਹੁੰਦੀ ਜਿੱਥੇ ਪਾਣੀ ਦੀ ਕਮਤੀ ਹੋਵੇ। ਹੁਣ ਵੇਖ ਲਓ ਵੀ ਆਹ ਰਾਹ ਤੇ ਆਪਣਾ ਪੱਤਨ ਉੱਧਰ ਬਣ ਗਿਆ। ਹੁਣ ਇਸ ਰਾਹ ਤੇ ਕੋਈ ਘੱਟ ਹੀ ਲੰਘੀਦਾ, ਇਹ ਤੇ ਪੂਰਾ ਕੱਖ ਪੁਰਾਣ ਹੋ ਗਿਆ। ਨਹੀਂ ਤੇ ਅੱਗੇ ਇਹਦੇ ਤੇ ਰਾਹ ਹੁੰਦਾ ਸੀ ਤੇ ਟਰੈਕਟਰ ਟਰੂਟਰ ਲੰਘਦੇ ਰਹਿੰਦੇ। ਤੇ ਹੁਣ ਇਹਦਾ ਵੇਖ ਲਓ ਕੀ ਹਾਲਤ ਹੋ ਗਈ।
ਝਾੜ ਜਿਹਾ ਬਣ ਗਿਆ, ਬੜੀ ਇੱਥੇ ਫਸਲ ਢੁਕੀ ਹਿਸਾਬ ਨਾਲ, ਬਹੁਤ ਸੋਹਣੀ ਕਿਰਪਾ। ਕਣਕ ਭਰਿਆ ਮਗਰੇ ਮਗਰੇ ਕਾਲੀ ਸ਼ਾਹ ਹੁੰਦੀ ਜਾਂਦੀ ਹੈ। ਵਾਹਿਗੁਰੂ ਕਿਰਪਾ ਰੱਖੇ, ਬਾਬਾ ਨਾਨਕ ਕਣਕਾਂ ਦੇ ਵਧੀਆ ਵਧੀਆ ਜੇ ਝੋਨੇ ਲੈ ਗਿਆ ਵਾ ਤੇ ਕਣਕਾਂ ਆਪਾਂ ਨੂੰ ਦੇ ਦੇ ਵਧੀਆ ਵਧੀਆ, ਪਰਮਾਤਮਾ ਸੁੱਖ ਰੱਖੇ। ਚਲੋ ਸਮਾਂ ਇਹ ਵਿਆਹ ਦੇ ਦੇ ਤੇ ਆਪਣੇ ਆਪ ਸਿਸਟਮ ਜਿਹੜਾ ਚੱਲੀ ਜਾਂਦਾ, ਸਰਕਲ ਚੱਲੀ ਜਾਂਦੇ। ਬਹੁਤ ਧੰਨਵਾਦ ਬਾਬੇ ਦਾ। ਪੂਰਾ ਪਿਆਰਾ। ਹੁਣ ਆਪਣਾ ਪ੍ਰੋਸੀਜਰ ਚੱਲਣ ਡਿਆ ਚਟਨੀ ਕੁੱਟਣ ਦਾ। ਅੱਜ ਤੜਕਾ ਲਾ ਕੇ ਤੇ ਫਿਰ ਰੋਟੀ ਪਾਣੀ ਬੰਦਿਆਂ ਲਈ ਤਿਆਰ ਕਰਦੇ ਆ, ਕੁੰਡਾ ਡੰਡਾ ਧੋ ਕੇ ਤੇ ਨਾਲੇ ਦਾਲ ਨੂੰ ਲਾਉਣੇ ਤੜਕਾ, ਨਾਲੇ ਸਾਰੇ ਵੀਰਾਂ ਲਈ ਬਣਾਉਣੇ ਚਾਹ। ਆ ਜਾਓ ਜਿੰਨੇ ਚਟਨੀ ਨਾਲ ਰੋਟੀ ਛਕਣੀ ਆ ਛਕ ਲਓ, ਆ ਜਾਓ ਫਾਰਮ ਤੇ। ਫਾਰਮ ਨੂੰ ਐਰਕੀ ਰੰਗ ਰੁੰਗ ਵੀ ਮਾਰਦੇ ਆ।
इधर बबे सुबह सुबह निकलने का मन नहीं करेगा कमरा में से।
ਉਹ ਠੰਡ ਵਾ ਨਾ ਇੱਥੇ, ਨਾਲੇ ਸਿੱਧੀ ਹਵਾ ਵੱਜਦੀ ਆ।
ना लगता है पाँच छह बजे पूरा धुंध इतना लगता है, दिखता नहीं बंदा है बंदा किधर गया है।
ਹੂੰ ਇਧਰੋਂ ਆਪਾਂ ਇਹਨੂੰ ਪਾਉਂਦੇ ਤੁਰੇ ਜਾਣਾ ਨਾ ਪੌੜੀ ਲਾ ਕੇ, ਉਹਦੇ ਵਿੱਚ ਹੀ ਟੰਗੀ ਜਾਣਾ ਉਤਲੇ ਬੰਨੇ।
और आगे इतना दूर बस करा वो पता नहीं किधर टोटा है।
ਇਹ ਲੰਗੂਰੀ ਆਈ ਆ ਨਹੀਂ, ਉਹ ਲਾ ਦੀ ਇੱਧਰ।
ਨਹੀਂ ਨਹੀਂ, ਜਿੰਨ ਉਹ ਆਪਾਂ ਨਾਲ ਹੀ ਨਾਲ ਦੀ ਨਾਲ ਸ਼ੁਰੂ ਕਰ ਦੇਣੀ ਨਾ। ਪਹਿਲਾਂ ਇੱਧਰਲਾ ਬੰਨਾ ਪਾ ਲਈਏ, ਖਲੋਇਆ ਪੌੜੀ ਆ ਲੈਂਦੇ ਆਵੇ, ਮੁੜ ਕੇ ਇਦਾਂ ਹੀ ਆਪਾਂ ਪਰਾਂ ਨੂੰ ਘੁਮਾ ਦੇਣੀ। ਬਾਪਾ ਉਸ ਹਿਸਾਬ ਨਾਲ ਵੇਖ ਲਾ, ਮੇਰੀ ਗੱਲ ਸੁਣ, ਉਸ ਹਿਸਾਬ ਨਾਲ ਵੇਖ ਲਾ, ਹਾਂ ਪਾੜ ਕੇ ਅੰਦਰ ਕਰ ਦੇਣਾ। ਉਹ ਪਾ ਕੇ ਨਹੀਂ ਆਇਆ ਸੁਨੀਲ,
बात तो जाने छो, हम थोड़ा जाने छियै।
ਸੁਨੀਲ ਪਾ ਕੇ ਨਹੀਂ ਆਇਆ ਓਏ। ਡੰਗਰਾਂ ਦੀ ਹਵਾ ਦਾ ਪ੍ਰਬੰਧ ਕਰਨ ਡਏ ਆ, ਹਵਾ ਦਾ, ਕਿਉਂਕਿ ਹੁਣ ਹਵਾ ਬੜੀ। ਇਹ 'ਚ ਵੀ ਡਾ ਦੇ ਮੋਰੇ 'ਚ ਵੀ ਆ ਬੋਰਾ ਜਿਹਾ ਚੜਾ ਦੇ ਮੋਰੇ 'ਚ।
ਇਧਰ ਹੀ ਪਾਣੀ ਮਿਲਦਾ।
ਨਹੀਂ ਪਾਣੂ ਇੱਥੇ ਕਿੱਥੇ ਆਉਂਦਾ ਹੁਣ ਪਾਣੀ, ਆ ਪਰਲੇ ਪਰਲੇ ਬੰਨੇ ਥਾਣੀ ਆਉਂਦਾ ਨਾ ਹੁਣ।
ਆ ਉਹ ਨੀਂਦ ਆਈ ਆ।
ਤੇ ਹੁਣ ਆਪਣਾ ਸਾਰਾ ਪ੍ਰਬੰਧ ਹੋ ਗਿਆ, ਹੁਣ ਚੱਲਦੇ ਪਿੰਡ ਨੂੰ। ਪਾਂਡੂ ਮੁੜ ਕੇ ਮੇਰੀ ਗੱਲ ਸੁਣ, ਚੱਲ ਨਾਲ ਵੀਡੀਓ ਬਣੀ ਜਾਂਦੀਆਂ। ਉਹ ਮੋਟਰ ਦਾ ਪਾਣੀ ਤੈਨੂੰ ਪਤਾ ਨਾ, ਜਿੱਧਰ ਆਪਾਂ ਪਾਈਪ ਲਾਈਨ ਵਿਛਾਈ ਆ ਉਧਰ ਨੂੰ ਉਤਲੇ ਖੱਤੇ ਤੋਂ ਪਰਾਂ ਨੂੰ ਭਰਦੇ ਤੁਰੇ ਜਾਣਾ ਚੰਗਾ ਦੋਵਾਂ ਮੋਟਰਾਂ ਨੂੰ।
ਇਧਰੋਂ
ਆ ਜਿੱਧਰ ਆਪਾਂ ਪਾਈਪ ਲਾਈਨ ਵਿਛਾ ਤੀ ਹੋਣਾ, ਇੱਥੇ ਆਣ ਸੁਨੀਲ, ਇੱਥੋਂ ਵੱਧ ਹੀ ਪਰਾਂ ਨੂੰ ਖਿੱਚ ਦਾਂਗੇ।
ਆਹੋ, ਇਧਰ ਨੂੰ ਪਰਾਂ ਨੂੰ।
ਆਹੋ ਆ ਇਹਨੂੰ ਪਾੜ ਕੇ ਅੰਦਰ ਲੰਘਾ ਦੇ ਸਾਰੀ ਨੂੰ।
ਕਰਤਾ ਦੋਹਰਾ ਪੱਲਾ, ਨਾਲ ਲਾਈਟ ਲਾ ਦੀ ਆ। ਰਾਤ ਨੂੰ ਬੂਹੇ ਗਾੜੀ ਲਵਾ ਦਿੰਨੇ, ਇੱਧਰ ਦੀ ਹਵਾ ਆਉਂਦੀ ਡੰਗਰਾਂ ਨੂੰ ਰਾਤ ਨੂੰ ਫਿਰ, ਕਿਉਂਕਿ ਠੰਡ ਬੜੀ ਹੈਗੀ। ਆਪਾਂ ਨੂੰ ਲੱਗਦਾ ਨਹੀਂ ਪਰ ਠੰਡ ਪੂਰੀ ਹੋ ਗਈ ਜੋ। ਇੱਥੇ ਲਾ ਦਈਏ ਅਗਲੇ ਬੰਨੇ। ਸਵੇਰੇ ਮੈਂ ਲਿਆਉਣਾ ਤਰਪਾਲ ਇੱਕ, ਇੱਥੇ ਤਰਪਾਲ ਪਈ ਸੀ ਆਪਣੇ ਕੋਲ ਯਾਰ। ਹੁਣ ਸਵੇਰੇ ਇੱਥੋਂ ਲੰਘੇ, ਸਵੇਰੇ ਹੁਣ ਫੇਰ ਪਿੰਡ ਨੂੰ ਚੱਲਦੇ ਆ। ਤਿਆਰੀ ਕੱਢ ਲਈ ਆ, ਬੇੜੇ ਨੇ ਛੱਡਤਾ। ਤੇ ਐ ਵੇਲੇ ਜਿੱਦਾਂ ਚਿੜੀਆਂ ਆਲ੍ਹਣਿਆਂ 'ਚ ਜਾਂਦੀਆਂ, ਹੁਣ ਇਦਾਂ ਸਾਰੇ ਆਪੋ ਆਪਣੇ ਆਲ੍ਹਣਿਆਂ 'ਚ ਵੜਦੇ ਜਾਂਦੇ ਆ। ਤੇ ਭਲਕੇ ਫੇਰ ਮਿਲਦੇ ਆ ਜਾ ਕੇ। ਡੰਗਰ ਵੱਛਾ ਵੀ ਚੋਣਾ ਵਾ। ਅੱਜ ਡੰਗਰਾਂ ਵਾਲਾ ਬੰਦਾ ਜਿਹੜਾ ਵਾ ਉਹ ਵਿਆਹ ਚਲੇ ਗਿਆ, ਬੰਦੇ ਦੀ ਬਦਲੀ ਕਰਤੀ ਵਿਪਨ। ਜਾਓ ਭਾਊ ਟਰੈਕਟਰ ਲੰਘਾ ਕੇ ਚੱਲੇ ਵਾਪਸ। ਆ ਆਪਣਾ ਚੈਨਲ ਆ YouTube ਤੇ Sandhu Farm Ahli ਮੰਡ ਵਾਲੇ। ਹੁਣ ਚੱਲਦੇ ਪਿੰਡ ਨੂੰ, ਨਾਲੇ ਵੀਰਾਂ ਦਾ ਗੱਫਾ ਪਾਣੀ ਭੇਜਦੇ ਤੇ ਚੱਲ ਮੇਰੇ ਭਾਈ। ਡੰਗਰ ਵੱਛਾ ਚੋਇਆ ਗਿਆ ਆਪਣਾ, ਕੰਮ ਹੋ ਗਿਆ ਕੰਪਲੀਟ, ਸੁੱਕ ਸੱਕ ਪੈ ਗਈ ਆ। ਤੇ ਹੁਣ ਅੱਜ ਦਾ ਬਲੌਗ ਹੋ ਗਿਆ ਆਪਣਾ ਖਤਮ। ਸਾਰੇ ਵੀਰਾਂ ਨੂੰ ਬਹੁਤ ਬਹੁਤ ਧੰਨਵਾਦ ਜਿਹੜੇ ਵੀਰ ਆਪਣਾ ਬਲੌਗ ਵੇਂਹਦੇ ਆ। ਬਾਬਾ ਨਾਨਕ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਕਿ ਨਹੀਂ ਮੋਹਨ?